ਵਧਾਂਗੇ। ਬਠਿੰਡਾ ਦੇ ਵਿਖੇ DIG Harcharan Singh Bhullar ਨੇ ਆਪਣਾ ਅਹੁਦਾ ਸੰਭਾਲ ਲਿਆ ਹੈ। ਦੱਸ ਦਈਏ ਕਿ ਇਸ ਮੌਕੇ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਸਲਾਮੀ ਦਿੱਤੀ ਅਤੇ ਇਸ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ DIG ਸਾਹਿਬ ਨੇ ਕਿਹਾ ਕਿ ਉਹਨਾਂ ਨੂੰ ਨਸ਼ਿਆਂ ਦੇ ਮੁੱਦੇ ਤੇ ਉਹ ਪੂਰੀ ਨਜ਼ਰ ਰੱਖਣਗੇ। ਨਾਲ ਹੀ ਉਹਨਾਂ ਨੇ ਪੰਚਾਇਤ ਚੋਣਾਂ ਤੇ ਪੂਰੀ ਤਰ੍ਹਾਂ ਤਿਆਰ ਰਹਿਣ ਦਾ ਜਿਹੜਾ ਹੈ ਦਾਅਵਾ ਵੀ ਕੀਤਾ ਹੈ ਤੇ ਤਿਆਰੀ ਪੂਰੀ ਤਰੀਕੇ ਦੇ ਨਾਲ ਹੈ, ਇਸ ਦਾ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ।
ਕੀ ਹੈ ਕਿ ਪੰਚਾਇਤੀ ਇਲੈਕਸ਼ਨ ਆ ਗਈਆਂ ਨੇ। ਅਸੀਂ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਮਤਲਬ ਬਕਾਇਦਾ ਮੁਸਤੈਦੀ ਦੇ ਨਾਲ ਜਿਹੜੇ ਇਲੈਕਸ਼ਨ ਕਰਾਵਾਂਗੇ, ਫੇਅਰ ਇਲੈਕਸ਼ਨ ਕਰਾਵਾਂਗੇ। ਹਰੇਕ ਥਾਂ ਤੇ ਜਿਹੜੀ ਇਹ ਫੋਰਸ ਪ੍ਰੋਪਰ ਉੱਥੇ ਪ੍ਰੋਵਾਈਡ ਕੀਤੀ ਜਾਏਗੀ। ਇਸ ਤੋਂ ਸਿਵਾਏ ਜਿਹੜੇ ਵੀ ਮਾੜੇ ਅਨਸਰ ਨੇ, ਮਾੜੇ ਅਨਸਰਾਂ ਦੇ ਪੂਰੀ ਸਖਤੀ ਰੱਖੀ ਜਾਏਗੀ। ਸਾਡੇ ਐਸਐਸਪੀ ਬਠਿੰਡਾ ਤੇ ਮਾਨਸਾ ਦੇ ਦੋਨੇ ਹੀ ਬਹੁਤ ਮਿਹਨਤੀ ਨੇ ਤੇ ਜਿੰਨੇ ਡਰੱਗ ਪੈਡਲਰਸ ਨੇ, ਉਹਨਾਂ ਖਿਲਾਫ ਵੀ ਪ੍ਰੋਪਰ ਪੁਲਿਸ ਵੱਲੋਂ ਜਿਹੜਾ ਸਖਤੀ ਨਾਲ ਜਿਹੜਾ ਐਕਸ਼ਨ ਲਿਆ ਜਾਏਗਾ। ਜਿੰਨੇ ਵੀ ਡਰੱਗ ਪੈਡਲਰ ਨੇ, ਜਿਹੜੇ ਫੜੇ ਜਾਂਦੇ ਨੇ, ਉਹਨਾਂ ਦੀਆਂ ਅਸੀਂ ਪ੍ਰਾਪਰਟੀਆਂ ਨੂੰ ਜ਼ਬਤ ਕਰਾਵਾਂਗੇ ਉਹਨਾਂ ਨੂੰ। ਤੇ ਬਾਕੀ ਲੋਕਾਂ ਨੂੰ ਅਪੀਲ ਹੈ ਕਿ ਜਿੱਥੇ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ, ਸਾਡੇ ਐਸਐਸਪੀ ਸਾਹਿਬ ਉਹਨਾਂ ਨੂੰ ਆ ਕੇ ਦੱਸਣ, ਮੈਨੂੰ ਆ ਕੇ ਦੱਸਣ। ਉਹਨਾਂ ਦੀ ਹਰੇਕ ਜਿਹੜੀ ਮੁਸ਼ਕਲ ਹੈ, ਪਹਿਲ ਦੇ ਆਧਾਰ ਤੇ ਹੱਲ ਕੀਤੀ ਜਾਏ।